ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ, ਇੱਕ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ ਜੀ।
ਠੀਕ ਠਾਕ ਬਾਈ।
ਬਾਈ ਨਾਮ ਤੇ ਐਡਰੈਸ ਬੋਲ ਬਾਈ।
ਨਾਮ ਬਾਈ ਸੀਰਾ ਸਿੰਘ ਢਾਲੀ ਵਾਲਾ, ਪਿੰਡ ਛੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ ਵੀਰੇ, ਨੇੜੇ ਭਦੌੜ, ਤਹਿਸੀਲ ਤਪਾ ਵੀਰੇ। ਮੋਬਾਈਲ ਨੰਬਰ 9872076012, 9872076012 ਭਰਾ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਸੀਰੇ, ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਵੀਰੇ ਓਰੀਜਨਲ ਦੂਜਾ ਸੂਆ ਸੂਈ ਹੈ।
ਓਕੇ, ਕਦੋਂ ਸੂਈ ਆ ਵੀਰੇ?
ਇਹਨੂੰ ਅੱਜ ਸੱਤਵਾਂ ਦਿਨ ਸੂਈ ਨੂੰ ਹੈ, 15 ਕਿਲੋ ਬੋਲਾ ਰੈਡੀ ਆ।
ਠੀਕ ਆ।
ਮਿਣਕੇ ਵਾਲਾ ਤੋਲ ਕੇ ਲੈ ਜੇ ਦੋ ਡੰਗ।
ਓਕੇ, ਬੱਚਾ ਕੀ ਆ ਮਗਰ?
ਮਗਰ ਬੱਚਾ ਬਈ ਆ।
ਬੱਚਾ ਦੇ ਦਿੱਤਾ ਕਰਮ ਵਾਲੀ ਨੇ। ਚਵਾਈ ਚੁਈ ਕਿਵੇਂ ਆ ਬਾਈ?
ਇੱਕ ਨੰਬਰ ਆ ਵੀਰੇ।
ਲੇਵਾ ਨੇੜ ਤੋਂ ਚੈੱਕ ਕਰਵਾਨੇ, ਮੂਹਰੋਂ ਲੇਵਾ ਚੈੱਕ ਕਰ ਲਓ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ, ਗੁਲਾਬੀ ਥਣ, ਚਵਾਈ ਬਾਈ ਕਹਿੰਦਾ ਇੱਕ ਨੰਬਰ ਆ। ਵੱਡੀ ਨਾੜ ਵੇਖੋ ਲੈ, ਕਿਆ ਬਾਤ ਆ ਬਾਈ, ਲੇਵੇ ਦੀ ਬੜੀ ਸਫਾਈ ਆ ਹਨਾ।
ਪੂਰੀ ਸਾਫ ਆ ਬਾਈ।
ਲੇਵਾ ਚੈੱਕ ਕਰ ਲਓ ਲੈ।
ਥਣ ਥੁਣ ਬਹੁਤ ਡਾਕਟਰ ਵਧੀਆ ਕੱਢਦੀ ਆ ਪਸਮ ਕੇ।
ਠੀਕ ਆ ਬਾਈ।
ਐ ਨਹੀਂ ਗੱਲ।
ਇਧਰੋਂ ਵੀ ਲੇਵਾ ਇੱਕ ਨੰਬਰ ਆ, ਨਾੜਾਂ ਨੂੜਾਂ ਦੋਨੇ ਪਾਸੇ ਫੁੱਲ ਆ। ਫੇਸ ਦੀ ਬਿਊਟੀ, ਕੱਦ, ਪ੍ਰਿੰਟ, ਬਰੀਡ, ਪਲੀ ਵੀ ਚੰਗੀ ਆ, ਸੂਈ ਸਵਾਈ ਆ। ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਤੋਰਾ ਵੀ ਇੱਕ ਨੰਬਰ ਆ ਬਾਈ।
ਜਿਹਦੇ ਨਾਲ ਸੌਦਾ ਹੋਊ, ਜੇਰ ਜੱਪੇ ਦੀ ਸਾਰੇ ਕਾਇ ਦੀ ਵੀਡੀਓ ਆਪਣੇ ਕੋਲੇ ਵੀਰੇ, ਦਿਖਾ ਦਾਂਗੇ ਅਗਲੇ ਨੂੰ ਆਪਾਂ।
ਓਕੇ ਭਰਾ, ਤੇ ਮੁੱਲ ਕੀ ਆ ਸੀਰੇ ਬਾਈ ਜਾਇਜ਼?
ਮੁੱਲ ਇਹਦਾ ਬਾਈ 70,000 ਰੁਪਈਆ।
ਮਾਣ ਤਾਣ ਹੋ ਜੂ?
ਕਰ ਦਿਆਂਗੇ ਬਾਈ।
ਠੀਕ ਆ ਬਾਈ, 70,000 ਰੁਪਿਆ ਮੁੱਲ ਆ, ਬਾਕੀ ਮੌਕੇ ਤੇ ਕੋਈ ਚੱਕਰ ਨਹੀਂ, ਮਾਣ ਤਾਣ ਜ਼ਰੂਰ ਹੋ ਜਾਊਗਾ। ਵੱਡੇ ਕੱਦ ਜਾਂ ਛੋਟੀ ਨਾ ਮੰਨਿਓ, ਪ੍ਰਿੰਟ ਪ੍ਰੁੰਟ ਪੂਰਾ ਚੰਗਾ, ਸੂਈ ਸਵਾਈ ਕੁਆਲਿਟੀ ਇੱਕ ਨੰਬਰ ਆ ਬਾਈ। ਠੰਡੀ ਠੁੰਡੀ ਬਾਈ ਕਹਿੰਦਾ ਫੁੱਲ ਆ ਗਈ।
ਜਿਵੇਂ ਮਰਜੀ ਬਾਈ, ਕੁਛ ਨਹੀਂ ਕਹਿੰਦੀ, ਪੂਰੀ ਠੰਡੀ ਆ।
ਸਹੀ। ਅੱਗੇ ਭਰਾ 2 ਨੰਬਰ ਤੇ ਕਿਹੜਾ ਸੂਆ ਜੀ?
ਇਹ ਓਰੀਜਨਲ ਦੂਜਾ ਸੂਆ ਬਾਈ, ਦੰਦਾਂ ਚ ਹਲੇ।
ਓਕੇ।
ਹਾਂ।
ਤੇ ਦਿਨ ਕਿੰਨੇ ਕਿਲੋ?
ਦਿਨੇ ਲੈ ਜੂ 5-4 ਦਿਨ ਵੀਰੇ ਹਲੇ।
ਓਕੇ ਬਾਈ, ਕਿੰਨਾ ਕੁ ਰਿਕਾਰਡ ਆ ਵੈਸੇ, ਦੁੱਧ ਕਿੰਨਾ ਕੁ ਦੇ ਦੂ?
ਦੁੱਧ ਬਾਈ ਇਹ ਦੇ ਦੂਗੀ ਮੰਨ ਕੇ ਚੱਲ ਆਰਾਮਦਾਰੀ ਨਾਲ 20 ਦੇ ਆਸੇ ਪਾਸੇ, ਠੰਡੀ ਠੁੰਡੀ ਤਾਂ ਅੰਤ ਹੀ ਨਹੀਂ।
ਬੜਾ ਚੰਗਾ ਨਾ, ਗੁਲਾਬੀ ਥਣ, ਕੱਲੀ ਕੱਚੀ ਕੱਚੀ ਆ, ਵੱਡੀ ਨਾਲ।
ਹਲੇ ਤਾਂ ਮਖੌਲ ਮਾਰਦੀ ਆ, ਹਫਤਾ ਵੀ ਲਿਜਾ ਸਕਦੇ ਆ ਬਾਈ, ਐਵੇਂ ਆਪਾਂ ਕਹੀ ਚੱਲੇ।
ਠੀਕ ਆ।
ਫੇਰ ਅਗਲਾ ਫੋਨ ਲਾਈ ਜਾਵੇ ਬਾਈ ਤੂੰ 5 ਦਿਨ ਕਹਿੰਦਾ ਸੀ ਨਾ।
ਚਲੋ ਕੋਈ ਨਹੀਂ, 2-4 ਦਿਨ ਦਾ ਇੱਧਰ ਉੱਧਰ ਹੋ ਜਾਂਦੇ, ਕੋਈ ਚੱਕਰ ਨਹੀਂ।
ਚੰਗੀ ਬਥੇਰੀ ਆ, ਊਂ ਕੋਈ ਤਥਾ ਨਹੀਂ।
ਫੇਸ ਦੀ ਬਿਊਟੀ, ਕੱਦ, ਪ੍ਰਿੰਟ, ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੂਣਾ। ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਲੈ। ਕਿਆ ਬਾਤ ਆ।
ਮੂਹਰਲੇ ਉੱਤੋਂ ਉੱਤੋਂ ਨਹੁੰ ਜ਼ਰੂਰ ਲਹਾਉਣ ਵਾਲੇ ਵਧੇ ਵੇ ਆ।
ਓਕੇ ਵੀਰੇ, ਤੇ ਇਹਦਾ ਮੁੱਲ ਵੀਰੇ ਜਾਇਜ਼?
ਵੀਰੇ ਇਹਦਾ ਵੀ 70,000 ਰੁਪਏ ਆ, ਦੋਨਾਂ ਦਾ ਰੇਟ ਇੱਕੋ ਜਿਹੀ ਆ, ਦੂਜਾ ਦੂਜਾ ਸੂਆ।
ਓਕੇ, 70,000 ਰੁਪਿਆ ਮੁੱਲ ਆ, ਮਾਣ ਤਾਣ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਫੇਸ ਦੀ ਬਿਊਟੀ, ਪ੍ਰਿੰਟ, ਕੱਦ ਕਾਠ, ਪਲੀ ਵੀ ਪੂਰੀ ਜਾਨ ਵਾਲੀ ਵਹਿੜ ਆ ਕਿ ਨਹੀਂ ਬਾਈ?
ਹਾਂਜੀ ਹਾਂ।
ਕੁਆਲਿਟੀ ਕਰਮ ਵਾਲੀ ਦੀ ਇੱਕ ਨੰਬਰ ਆ। ਕੱਲੀ ਕੱਚੀ ਕੱਚੀ ਆ, ਬਸ ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਕਿਆ ਬਾਤ ਆ, ਢਿੱਲਾਂ ਹੀ ਬਹੁਤ ਪਈਆਂ ਹਜੇ ਹਨ।
ਹਾਂ ਬਾਈ, ਬਾਕੀ ਠੰਡੀ ਠੁੰਡੀ ਤਾਂ ਲੈ ਦੇਖ, ਜਮੇ ਹੀ ਨਹੀਂ।
ਆ ਸਾਰੀਆਂ ਬਲ ਢਿੱਲਾਂ ਕੱਢ।
ਮੈਂ ਤਾਂ ਕਹਿੰਦਾ ਦੁੱਧ 20 ਤੋਂ ਬਾਹਰ ਵੀ ਦੇ ਦੂ ਜੇ ਬੰਦਾ ਸੇਵਾ ਵਾਲਾ, ਬਾਕੀ ਸੇਵਾ ਦਾ ਦੁੱਧ।
ਜਿਹੜੇ ਹਿਸਾਬ ਨਾਲ ਵੈੜ ਦੀ ਤਿਆਰੀ ਆ ਨਾ, ਲੇਵਾ ਦੇਖੀ ਤੂੰ, ਜਿੱਦੇ ਸੂਣ ਵਾਲੀ ਹੋਈ ਨਾ ਜਮਾ ਪੰਡ ਵਾਲਾ ਲੇਵਾ ਹੋ ਕਰਮ ਵਾਲੀ ਦਾ।
ਗੱਲਾਂ ਕਰਾ
ਮੁੱਲ ਦੋਨਾਂ ਦਾ ਹੀ 70-70 ਹਜ਼ਾਰ ਆ, ਬਾਕੀ ਕੋਈ ਚੱਕਰ ਨਹੀਂ ਬਾਈ, ਮੌਕੇ ਤੇ ਮਾਣ ਤਾਣ ਹੋ ਜਾਊਗਾ ਬਾਈ। ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।